ਔਰ ਜਿਹੜਾ ਪਾਰਲੀਮੈਂਟ ਦਾ ਰਿਜ਼ਲਟ ਹੈ ਤੇ ਆਊਟ ਆਫ 13 ਅਸੀਂ 7 ਜਿੱਤੇ। ਔਰ ਜਿਹੜਾ ਕਾਰਪੋਰੇਸ਼ਨ ਦਾ ਰਿਜ਼ਲਟ ਹੈ ਲੁਧਿਆਣੇ ਦਾ, 41 ਇਹ ਲੈ ਗਏ, 31 ਅਸੀਂ ਲੈ ਗਏ। ਔਰ ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ, ਜਦੋਂ ਦਾ ਹਾਊਸ ਕਾਰਪੋਰੇਸ਼ਨ 92 ਦੀ ਬਣੀ ਹੈ, ਅੱਜ ਤੱਕ ਕਦੇ ਨਹੀਂ ਹੋਇਆ ਕਿ ਰੂਲਿੰਗ ਪਾਰਟੀ ਦਾ ਐਬਸੋਲੂਟ ਮੈਜੋਰਟੀ ਨਾ ਆਈ ਹੋਵੇ। ਇੱਥੋਂ ਕਲੀਅਰ ਕਿ ਲੋਕ ਇਹਨਾਂ ਦੇ ਨਾਲ ਨਹੀਂ ਹੈ। So we are eagerly waiting 2027, and ਇਕੱਲੇ ਅਸੀਂ ਨਹੀਂ ਵੇਟ ਕਰ ਰਹੇ, ਪੰਜਾਬ ਦੇ ਲੋਕ ਇਹ ਚਾਹ ਰਹੇ ਆ, ਰੱਬ ਕਰਕੇ 27 ਜਲਦੀ ਆਵੇ ਜਾਂ ਸਵੇਰੇ ਵੋਟਾਂ ਕਰਾ ਦਿਓ, ਇਹਨਾਂ ਨੂੰ ਚੱਲਦਾ ਕਰਿਓ। ਮਹਿਲਾਵਾਂ ਨੂੰ 1000 ਰੁਪਏ ਦੇਵਾਂਗੇ। ਅੱਜ ਦਿੱਲੀ ਵਾਸਤੇ ਤਾਂ ਕਹਿ ਰਹੇ ਆ, 2500 ਰੁਪਏ ਨਹੀਂ ਮਿਲਿਆ ਹਜੇ ਉਹਨਾਂ ਨੂੰ, 5 ਦਿਨ ਹੋਏ ਆ ਸਰਕਾਰ ਬਣੇ ਨੂੰ। ਲੇਕਿਨ ਆਪਣੇ 3 ਸਾਲ ਬੀਤਣ ਤੋਂ ਬਾਅਦ ਇਹ ਗੱਲ ਕਰਨਾ ਨਹੀਂ ਚਾਹੁੰਦੇ। ਔਰ ਉਸ ਤੋਂ ਬਾਅਦ ਕ੍ਰਾਈਮ ਤੇ ਨਸ਼ੇ ਦੀ ਗੱਲ ਕਰ ਰਹੀ ਹੈ ਤੇ ਉਹ ਉਲਟਾ ਵਧਿਆ, ਘਟਿਆ ਨਹੀਂ। ਜਿਹੜੀ ਨਸ਼ੇ ਦੇ ਖਿਲਾਫ ਡਰਾਈਵ ਚਲਾਈ ਹੈ ਪੁਲਿਸ ਨੇ, that is appreciable, ਇਹ ਤਾਰੀਫ ਦੇ ਕਾਬਲ ਹੈ। ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਲੋਕਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਪੁਲਿਸ ਦੀ ਵੀ, ਸਰਕਾਰਾਂ ਦੀ ਵੀ, ਤਾਂ ਕਿ ਇਹ ਨਸ਼ਾ ਜਿਹੜਾ ਜੜ੍ਹ ਤੋਂ ਖਤਮ ਹੋ ਸਕੇ। ਦੇਰ ਨਾਲ ਕਰ ਰਹੇ ਹੈ, ਚਲੋ ਦੇਰ ਆਏ ਦਰੁਸਤ ਹੈ, ਬਟ ਇਹ ਜਾਗੇ ਕਿਉਂ ਦਿੱਲੀ ਹਾਰਨ ਤੋਂ ਬਾਅਦ? ਜੇ ਦਿੱਲੀ ਜਿੱਤ ਜਾਂਦੇ ਤੇ ਸ਼ਾਇਦ ਡਰਾਈਵ ਨਾ ਸਟਾਰਟ ਹੁੰਦੀ, ਕਿਉਂਕਿ ਆਪਣੇ ਆਪ ਤੇ ਪ੍ਰਾਊਡ ਹੀ ਬੜਾ ਸੀਗਾ ਕਿ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਦਿਨ ਲਗਾਤਾਰ ਕ੍ਰਾਈਮ ਗ੍ਰਾਫ ਜਿਹੜਾ ਲਗਾਤਾਰ ਵਧ ਰਿਹਾ, ਪਰ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਖਿਲਾਫ ਯੁੱਧ ਜਿਹੜਾ ਹੈ ਪੰਜਾਬ ਪੁਲਿਸ ਵੱਲੋਂ ਛੇੜੀ ਗਈ ਹੈ। ਸੋ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਪੰਜਾਬ ਪੁਲਿਸ ਵੱਲੋਂ ਕੀਤਾ ਜਾਂਦਾ ਹੈ। ਪਰ ਸਾਡੇ ਨਾਲ ਇਸ ਟਾਈਮ ਕਾਂਗਰਸ ਲੀਡਰ, ਸੋ ਦੱਸ ਦਈਏ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ Sanjay Talwar ਜੀ ਮੌਜੂਦ ਨੇ, ਐਕਸ ਐਮਐਲਏ ਵੀ ਰਹੇ ਨੇ, ਸੋ ਜ਼ਿਲ੍ਹਾ ਪ੍ਰਧਾਨ ਨੇ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਪੁਲਿਸ ਵੱਲੋਂ ਲਗਾਤਾਰ ਚਲਾਈ ਜਾ ਰਹੀ ਮੁਹਿੰਮ ਦੌਰਾਨ ਜਿਹੜੇ ਨਸ਼ਾ ਵੇਚਦੇ ਨੇ, ਨਸ਼ਾ ਕਰਦੇ ਨੇ, ਉਹਨਾਂ ਦੇ ਜਿਹੜੇ ਹੈ ਪ੍ਰਾਪਰਟੀ ਦੇ ਵਿੱਚ ਪ੍ਰਾਪਰਟੀ ਵੀ ਜਿਹੜੀ ਹੈ ਧਵਸਤ ਕੀਤੀ ਜਾਂਦੀ ਹੈ। ਸੋ ਜਿਹੜੀ ਲੀਗਲ ਕਾਰਵਾਈ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana ਦੇ ਵਿੱਚ।
ਧੰਨਵਾਦ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਲੁਧਿਆਣੇ ਦੇ ਵਿੱਚ ਲਗਾਤਾਰ ਕ੍ਰਾਈਮ ਗ੍ਰਾਫ ਵਧ ਰਿਹਾ ਸੀਗਾ ਤੇ ਪਿੱਛਾ ਕਾਫੀ ਸਮਾਂ ਜਿਹੜਾ ਕ੍ਰਾਈਮ ਲਗਾਤਾਰ ਵਧ ਰਿਹਾ ਸੀਗਾ, ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ?
ਹਾਂ, ਕ੍ਰਾਈਮ ਦੇ ਵਿੱਚ ਤਾਂ ਮੇਰਾ ਖਿਆਲ ਹੈ ਕਿ ਹਜੇ ਵੀ ਕੋਈ ਗਿਰਾਵਟ ਨਹੀਂ ਆਈ। ਜੇ ਆਪਾਂ ਕਹੀਏ ਵੀ ਕ੍ਰਾਈਮ ਕੰਟਰੋਲ ਹੋ ਗਿਆ, ਨਥਿੰਗ ਲਾਈਕ this. But ਜਿਹੜੀ ਨਸ਼ੇ ਦੇ ਖਿਲਾਫ ਡਰਾਈਵ ਚਲਾਈ ਹੈ ਪੁਲਿਸ ਨੇ, that is appreciable, ਇਹ ਤਾਰੀਫ ਦੇ ਕਾਬਲ ਹੈ। ਬਟ ਇਹਦੇ 'ਚ ਮੈਂ ਇੱਕ ਗੱਲ ਜ਼ਰੂਰ ਐਡ ਕਰਨਾ ਚਾਹੁੰਦਾ, ਦਿੱਲੀ ਹਾਰਨ ਤੋਂ ਬਾਅਦ ਇਹ ਯਾਦ ਆ ਗਈ, ਅਗਰ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤੇ ਕੇਜਰੀਵਾਲ ਸਾਹਿਬ ਨੇ ਸਭ ਤੋਂ ਪਹਿਲਾਂ ਇਹੀ ਕਿਹਾ ਸੀ ਕਿ ਅਸੀਂ ਜਿਹੜਾ ਨਸ਼ਾ ਇੱਕ ਮਹੀਨੇ 'ਚ ਖਤਮ ਕਰ ਦਿਆਂਗੇ। ਉਹ 3 ਸਾਲ ਬੀਤਣ ਤੋਂ ਬਾਅਦ ਜਿਹੜਾ ਉਹ ਨਸ਼ਾ ਘਟਿਆ ਨਹੀਂ, ਉਲਟਾ ਵੱਧ ਗਿਆ। ਲੇਕਿਨ ਦੇਰ ਆਏ ਦਰੁਸਤ ਆਏ। ਚਲੋ, ਇਹ ਮੂਵਮੈਂਟ ਸਟਾਰਟ ਹੋਈ ਹੈ, ਬੜੀ ਗੁੱਡ ਹੈ, ਮੈਂ ਇਹਦੀ ਤਾਰੀਫ ਕਰਦਾ, ਤਾਕੀਦ ਕਰਦਾ। ਲੇਕਿਨ ਮੈਂ ਇੱਕ ਅਪੀਲ ਵੀ ਕਰਨਾ ਚਾਹੁੰਦਾ ਜਿਹੜੇ ਪਬਲਿਕ ਨੂੰ, ਕਦੀ ਵੀ ਕੋਈ ਇੰਸਟੀਟਿਊਸ਼ਨ ਜਾਂ ਕੋਈ ਲਗਾ ਲਓ ਐਡਮਿਨਿਸਟ੍ਰੇਟਿਵ ਪਾਵਰ ਇਕੱਲੇ ਤੌਰ ਤੇ ਇਸ ਚੀਜ਼ ਨੂੰ ਖਤਮ ਨਹੀਂ ਕਰ ਸਕਦੀ। ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਲੋਕਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਪੁਲਿਸ ਦੀ ਵੀ, ਸਰਕਾਰਾਂ ਦੀ ਵੀ, ਤਾਂ ਕਿ ਇਹ ਨਸ਼ਾ ਜਿਹੜਾ ਜੜ੍ਹ ਤੋਂ ਖਤਮ ਹੋ ਸਕੇ। ਕਿਉਂਕਿ this is not, ਅਸੀਂ ਇਹਨੂੰ ਪੋਲੀਟੀਸਾਈਜ਼ ਨਹੀਂ ਕਰ ਸਕਦੇ। ਇਹ ਸਾਡੇ ਨੌਜਵਾਨਾਂ ਦੀ ਜਾਨਾਂ ਦੇ ਨਾਲ ਜੁੜਿਆ ਹੋਇਆ, ਸਾਡੇ ਪਰਿਵਾਰਾਂ ਦੇ ਫਿਊਚਰ ਦੇ ਨਾਲ ਜੁੜਿਆ ਹੋਇਆ, ਸਾਡੇ ਦੇਸ਼ ਦਾ ਭਵਿੱਖ ਨਾਲ ਜੁੜਿਆ ਹੋਇਆ, ਸਾਡੇ ਪ੍ਰਦੇਸ਼ ਦੀ ਸ਼ਾਂਤੀ ਨਾਲ ਜੁੜਿਆ ਹੋਇਆ। ਸੋ ਸਾਰੇ ਜਿਹੜੇ ਅਸੀਂ ਲੋਕ ਆ ਪੰਜਾਬ ਦੇ, ਚਾਹੇ ਉਹ ਕੋਈ ਪੋਲੀਟੀਕਲ ਹੈ ਚਾਹੇ ਨਾਨ ਪੋਲੀਟੀਕਲ ਹੈ, ਸਭ ਦੀ ਡਿਊਟੀ ਬਣਦੀ ਹੈ ਕਿ ਅਗਰ ਉਹਨਾਂ ਨੂੰ ਕੋਈ ਇਹੋ ਜਿਹੀ ਜਾਣਕਾਰੀ ਹੈ ਗਲੀ ਮੁਹੱਲਿਆਂ ਦੇ ਵਿੱਚ, ਤਾਂ ਉਹ ਜਾਣਕਾਰੀ ਜਿਹੜੀ ਹੈ ਕੰਸਰਨਡ ਆਫੀਸਰ ਨੂੰ, ਐਡਮਿਨਿਸਟ੍ਰੇਸ਼ਨ ਨੂੰ ਜ਼ਰੂਰ ਦੇਣੀ ਚਾਹੀਦੀ ਹੈ, ਤਾਂ ਕਿ ਜਦੋਂ ਇਹ ਉਗਰਵਾਦ ਖਤਮ ਹੋਇਆ ਸੀਗਾ ਪੰਜਾਬ ਦੇ ਵਿੱਚ, ਸਰਦਾਰ ਬੇਅੰਤ ਸਿੰਘ ਜੀ ਜਦੋਂ ਚੀਫ ਮਿਨਿਸਟਰ ਸੀਗੇ, ਕੱਲਾ ਪੁਲਿਸ ਨਹੀਂ ਉਹਨੂੰ ਖਤਮ ਕਰ ਪਾਈ ਸੀ। ਜਦੋਂ ਲੋਕ ਸਪੋਰਟ ਕਰਨ ਲੱਗ ਗਏ ਸੀ, ਲੋਕ ਦੱਸਣ ਲੱਗ ਗਏ ਸੀਗੇ ਕਿ ਫਲਾਣਾ ਬੰਦਾ ਇੱਥੇ ਹੈ ਜਾਂ ਇਹ ਇੱਥੇ ਆ ਕੁਝ ਹੋ ਰਿਹਾ ਹੈ, ਤੇ then police ਉਹਨਾਂ ਤੱਕ ਪਹੁੰਚ ਪਾਈ ਸੀ। ਸੋ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਲੁਧਿਆਣੇ ਦੇ ਲੋਕਾਂ ਨੂੰ ਕਿ ਉਹਨਾਂ ਨੂੰ ਇਸ ਮੁਹਿੰਮ ਦੇ ਵਿੱਚ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਸਰ, ਕੀ ਲੱਗਦਾ ਹੈ ਵੀ ਦਿੱਲੀ ਹਾਰਨ ਤੋਂ ਬਾਅਦ ਪੰਜਾਬ ਪੁਲਿਸ ਜਿਹੜੀ ਐਕਸ਼ਨ ਮੋਡ ਤੇ ਆਈ ਤੇ ਇਹਦੇ ਵਿੱਚ ਕਿੰਨਾ ਕੁ ਜਿਹੜਾ ਸਟੈਮਿਨਾ ਸਮਝ ਰਹੇ ਹੋ?
ਦੇਖੋ, ਇਹ ਗੱਲ ਤਾਂ there is no second thought. ਮੈਂ ਡਰਾਈਵ ਨੂੰ ਮਾੜਾ ਨਹੀਂ ਕਹਿ ਰਿਹਾ, ਇਹ ਹੋਣੀ ਚਾਹੀਦੀ ਹੈ। ਦੇਰ ਨਾਲ ਕਰ ਰਹੇ ਹੈ, ਚਲੋ ਦੇਰ ਹੈ ਦਰੁਸਤ ਹੈ, ਬਟ ਇਹ ਜਾਗੇ ਕਿਉਂ ਦਿੱਲੀ ਹਾਰਨ ਤੋਂ ਬਾਅਦ? ਜੇ ਦਿੱਲੀ ਜਿੱਤ ਜਾਂਦੇ ਤੇ ਸ਼ਾਇਦ ਡਰਾਈਵ ਨਾ ਸਟਾਰਟ ਹੁੰਦੀ, ਕਿਉਂਕਿ ਆਪਣੇ ਆਪ ਤੇ ਪ੍ਰਾਊਡ ਹੀ ਬੜਾ ਸੀਗਾ ਕਿ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ। ਜਿਵੇਂ ਕੇਜਰੀਵਾਲ ਸਾਹਿਬ ਉੱਥੇ ਕਹਿੰਦੇ ਸੀਗੇ ਕਿ ਮੈਨੂੰ ਨਹੀਂ ਕੋਈ ਹਰਾ ਸਕਦਾ। ਹੁਣ ਉਹਨਾਂ ਨੂੰ ਡਰ ਲੱਗਣ ਲੱਗ ਗਿਆ ਵੀ ਜੋ ਦਿੱਲੀ 'ਚ ਉਹਨਾਂ ਨਾਲ ਹੋਇਆ, ਪੰਜਾਬ 'ਚ ਨਾ ਹੋ ਜਾਏ। ਇੱਕੋ ਸਟੇਟ ਰਹਿ ਗਈ ਜਿਹੜੀ ਪੰਜਾਬ ਉਹਨਾਂ ਦੇ ਹੱਥ 'ਚ ਹੈ, ਇਹ ਹੱਥੋਂ ਨਾ ਨਿਕਲ ਜਾਏ। ਲੇਕਿਨ ਲੋਕਾਂ ਨੂੰ ਇਸ ਸਰਕਾਰ ਬਾਰੇ ਸਾਰਾ ਪਤਾ ਚੱਲ ਚੁੱਕਿਆ, ਐਡਮਿਨਿਸਟ੍ਰੇਟਿਵ ਤੌਰ ਤੇ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਕੋਈ ਇਹਨਾਂ ਦੀ ਪੰਜਾਬ ਦੇ ਵਾਸਤੇ ਕੁਝ ਨਵਾਂ ਨਹੀਂ ਕਰ ਪਾਏ। ਇਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਨੂੰ, ਸਪੈਸ਼ਲ ਮਹਿਲਾਵਾਂ ਨੂੰ 1000 ਰੁਪਏ ਦੇਵਾਂਗੇ। ਅੱਜ ਦਿੱਲੀ ਵਾਸਤੇ ਤਾਂ ਕਹਿ ਰਹੇ 2500 ਰੁਪਇਆ ਨਹੀਂ ਮਿਲਿਆ, ਹਜੇ ਉਹਨਾਂ ਨੂੰ 5 ਦਿਨ ਹੋਏ ਆ ਸਰਕਾਰ ਬਣੇ ਨੂੰ, ਲੇਕਿਨ ਆਪਣੇ 3 ਸਾਲ ਬੀਤਣ ਤੋਂ ਬਾਅਦ ਇਹ ਗੱਲ ਕਰਨਾ ਨਹੀਂ ਚਾਹੁੰਦੇ। ਔਰ ਉਸ ਤੋਂ ਬਾਅਦ ਕ੍ਰਾਈਮ ਤੇ ਨਸ਼ੇ ਦੀ ਗੱਲ ਕਰ ਰਹੀ ਹੈ ਤੇ ਉਹ ਉਲਟਾ ਵਧਿਆ, ਘਟਿਆ ਨਹੀਂ। ਜੇ ਪੰਜਾਬ ਤੇ ਕਰਜ਼ੇ ਦੀ ਗੱਲ ਕਰ ਲਈਏ ਤੇ ਮੇਰਾ ਖਿਆਲ ਹੈ ਕਿ ਜਿੰਨਾ ਪਿਛਲੀਆਂ ਸਰਕਾਰਾਂ ਨੇ ਲਿੱਤਾ ਸੀ, ਇਹਨਾਂ ਨੇ 3 ਸਾਲਾਂ 'ਚ ਹੀ ਉਹ ਰਿਕਾਰਡ ਤੋੜਤੇ। ਔਰ ਜੇ 2 ਸਾਲਾਂ 'ਚ ਇਹ ਹੋਰ ਕੁਝ ਆਪਣੀ ਐਡਵਰਟਾਈਜ਼ਮੈਂਟ ਤੇ ਪੈਸੇ ਖਰਚਣ ਲੱਗ ਗਏ ਆਪਣਾ ਫੇਸ ਦਿਖਾਉਣ ਵਾਸਤੇ, ਤੇ ਹੋਰ ਵੱਡਾ ਨੁਕਸਾਨ ਪੰਜਾਬ ਦਾ ਕਰਨਗੇ।
ਬਿਲਕੁਲ ਸਰ, ਇੱਕ ਪਾਸੇ ਪੰਜਾਬ ਪੁਲਿਸ ਪੰਜਾਬ ਦੇ ਹਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਉਹਨਾਂ ਦੀ ਪ੍ਰਾਪਰਟੀ ਵੀ ਜਿਹੜੀ ਧਵਸਤ ਕਰ ਰਹੀ ਹੈ, ਤੇ Ludhiana ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਪੁਲਿਸ ਜਿਹੜੀ ਹੈ ਕਾਰਵਾਈ ਕਰ ਰਹੀ ਹੈ। ਲੋਕਾਂ ਨੂੰ ਕੀ ਕਹਿਣਾ ਹੈ? ਕਿਉਂਕਿ ਲੋਕ ਕਿਤੇ ਨਾ ਕਿਤੇ ਡਰਦੇ ਆ ਪੁਲਿਸ ਨੂੰ ਦੱਸਣ ਦੇ ਵਿੱਚ ਵੀ ਤੇ ਉਸ ਤੋਂ ਬਾਅਦ ਸੋਚਦੇ ਵੀ ਕਿਤੇ ਸਾਡਾ ਨਾਮ ਨਾ ਆ ਜਾਵੇ ਵਿੱਚ।
ਦੇਖੋ, ਮੈਂ ਕਿਉਂਕਿ ਨਾ ਜਦੋਂ ਕੋਈ ਵੀ ਚੀਜ਼ ਤੁਹਾਡੀ ਗਲੀ ਮੁਹੱਲੇ ਦੇ ਵਿੱਚ ਆਂਦੀ ਹੈ ਤੇ ਆਪਾਂ ਨੂੰ ਲੱਗਦਾ ਕਿ ਉਹ ਫਲਾਣੇ ਪਰਿਵਾਰ ਦੇ ਵਿੱਚ ਹੋ ਗਿਆ, ਸਾਡੇ ਨਹੀਂ ਹੋਏਗਾ। ਤੁਸੀਂ ਇਹਦੀ ਐਗਜ਼ਾਮਪਲ ਹੈ, ਕੋਵਿਡ ਕਰੋਨਾ ਜਿਹੜਾ ਸੀਗਾ, ਉਹ ਚਾਈਨਾ ਤੋਂ ਚੱਲਿਆ ਤੇ ਪੂਰੇ ਵਰਲਡ ਨੂੰ ਆਪਣੇ ਆਪ ਵਿੱਚ ਸਮੇਟ ਲਿਆ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ, ਕਿਉਂਕਿ ਐਜ਼ ਏ ਐਮਐਲਏ ਅਸੀਂ ਸਾਰਾ ਕੁਝ ਦੇਖਿਆ ਆਪਣੀਆਂ ਅੱਖਾਂ ਦੇ ਨਾਲ। ਜੇ ਤੁਹਾਡੀ ਗਲੀ ਦੇ ਵਿੱਚ ਇੱਕ ਬੰਦਾ ਨਸ਼ਾ ਕਰਨਾ ਸ਼ੁਰੂ ਕਰ ਦਿੰਦਾ ਹੈ, ਤੇ ਉਹ ਸਲੋ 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 ਗਲੀ ਦੇ ਸਾਰੇ ਬੱਚਿਆਂ ਨੂੰ ਇਨਵੋਲਵ ਕਰਦਾ ਹੈ। ਫਿਰ ਉਹ ਜਿਹੜੀ ਅੱਗ ਹੈ ਪੂਰੇ ਮੁਹੱਲੇ 'ਚ ਪਹੁੰਚਦੀ ਹੈ, ਹਰ ਪਰਿਵਾਰ ਤੱਕ ਪਹੁੰਚਦੀ ਹੈ। ਸੋ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਬੰਦਾ ਨਸ਼ੇ ਦਾ ਕੰਮ ਕਰਦਾ ਜਾਂ ਨਸ਼ਾ ਵੇਚਦਾ, ਉਹਦੇ ਬਾਰੇ ਜਾਣਕਾਰੀ ਜਿਹੜੀ ਹੈ ਆਪਣੇ ਏਰੀਏ ਦੇ ਪੁਲਿਸ ਸਟੇਸ਼ਨ ਨੂੰ, ਆਪਣੇ ਇਲਾਕੇ ਦੇ ਪੋਲੀਟੀਕਲ ਲੋਕਾਂ ਨੂੰ, ਆਪਣੇ ਪੰਚ ਸਰਪੰਚ ਨੂੰ ਜ਼ਰੂਰ ਦਿਓ, ਤਾਂ ਕਿ ਅਸੀਂ ਸਰਕਾਰਾਂ ਔਰ ਅਸੀਂ ਸਾਰੇ ਮਿਲ ਕੇ ਉਹਨੂੰ ਰੋਕ ਸਕੀਏ। ਔਰ ਇਹ ਜਿਹੜੇ ਕੰਮ ਹੈ, it's not a political issue, ਇਹ ਸਾਡੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਕੰਮ ਹੈ। ਔਰ ਮੇਰਾ ਖਿਆਲ ਹੈ ਕਿ ਕਿਸੇ ਵੀ ਸਰਕਾਰ ਵਾਸਤੇ ਇਹ ਤੋਂ ਇੰਪੋਰਟੈਂਟ ਕੋਈ ਕੰਮ ਨਹੀਂ ਹੈ। ਅਗਰ ਅਸੀਂ ਨਸ਼ਾ ਬੰਦ ਕਰ ਗਏ ਪੰਜਾਬ ਦੇ ਵਿੱਚ ਤੇ it's a big achievement ਔਰ ਬੜਾ ਵੱਡਾ ਰਿਲੀਫ ਹੋਏਗਾ ਪੰਜਾਬ ਦੇ ਸਾਡੇ ਲੋਕਾਂ ਨੂੰ।
ਪਰ ਸਰ, ਲੋਕਾਂ ਦਾ ਸਵਾਲ ਹੈ ਕਿ ਨਸ਼ਾ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਐਂਟਰ ਹੁੰਦਾ ਹੈ ਤੇ ਪੰਜਾਬ ਦੇ ਹੀ ਲੋਕਾਂ ਨੂੰ ਮਤਲਬ ਇਹ ਜਿਹੜਾ ਨਸ਼ੇ ਦੀ ਲਤ ਜ਼ਿਆਦਾ ਪਈ ਹੋਈ ਹੈ ਤੇ ਕਿਤੇ ਨਾ ਕਿਤੇ ਸੁਣਨ ਨੂੰ ਮਿਲਦਾ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਨਸ਼ਾ ਆਂਦਾ ਕਿੱਥੋਂ ਹੈ ਸਰ?
ਦੇਖੋ, ਜਿਹੜੀ ਆਹ ਗੱਲ ਹੈ ਵੀ ਪੰਜਾਬ ਦੇ ਲੋਕਾਂ ਨੂੰ ਨਸ਼ੇ ਦੀ ਲਤ ਜ਼ਿਆਦਾ, ਮੇਰਾ ਖਿਆਲ ਹੈ ਕਿ ਹੁਣ ਤਾਂ ਹਰ ਸਟੇਟ 'ਚ ਇਹ ਚੀਜ਼ ਹੈਗੀ ਹੈ, ਲੇਕਿਨ ਹਾਂ, ਪੰਜਾਬ ਥੋੜਾ ਜਿਹਾ ਜ਼ਿਆਦਾ ਇਹਨਾਂ ਨੇ ਲੋਕਾਂ ਨੇ ਫੇਮਸ ਕਰਤਾ। ਬਟ ਮੈਂ ਇਹਦੇ ਨਾਲ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਥਾਣੇਦਾਰ ਹੁੰਦਾ, ਐਸਐਚਓ ਹੁੰਦਾ ਇਲਾਕੇ ਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੂੰ ਇਹ ਪਤਾ ਹੁੰਦਾ ਹੈ ਕਿ ਮੇਰੇ ਇਲਾਕੇ 'ਚ ਕਿਹੜਾ ਅਸਮਾਜਿਕ ਤੱਤਵ ਹੈ, ਕਿਹੜਾ ਗੈਂਗਸਟਰ ਹੈ ਔਰ ਕਿਹੜਾ ਚੰਗਾ ਬੰਦਾ ਹੈ। ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ? ਤੁਹਾਨੂੰ ਯਾਦ ਹੋਣਾ ਕਿ ਜਦੋਂ ਪੁਰਾਣੇ ਟਾਈਮ ਤੇ ਇੱਕ ਉਹ ਕਾਲਾ ਕੱਛਾ ਗਰੋਹ ਆਇਆ ਸੀ, ਜਿਹੜੇ ਰਾਤ ਨੂੰ ਲੋਕਾਂ ਨੂੰ ਮਾਰ ਕੇ ਲੁੱਟਦੇ ਸੀਗੇ, ਤੇ ਉਸ ਤੋਂ ਬਾਅਦ ਵੀ ਠੀਕਰੀ ਪਹਿਰੇ ਲੱਗਦੇ ਸੀਗੇ। ਸੋ ਉਦੋਂ ਕੀ ਸੀਗਾ ਕਿ ਉਹ ਪੰਜ ਪੰਜ ਬੰਦਿਆਂ ਦਾ ਇੱਕ ਗਰੁੱਪ ਬਣ ਜਾਂਦਾ ਸੀ, ਜਿਹਨੂੰ ਪੁਲਿਸ ਸਪੋਰਟ ਕਰਦੀ ਸੀ, ਹਥਿਆਰ ਦਿੰਦੀ, ਸਾਰਾ ਕੁਝ ਕਰਦੀ ਸੀ। ਤੇ ਜੇ ਕੰਸਰਨ ਚੌਂਕੀ ਵਾਲੇ ਲੋਕ, ਐਸਐਚਓ ਜਾਂ ਜੋ ਵੀ ਚੌਂਕੀ ਇੰਚਾਰਜ ਹੁੰਦੇ ਆ, ਅਗਰ ਉਹ ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਜਿਹੜੇ ਮੇਨ ਸਿਰਕੱਢ ਆਗੂ ਹੈ, ਜਿਹੜੇ ਇਸ ਨਸ਼ੇ ਦੀ ਡਰਾਈਵ ਦੇ ਵਿੱਚ ਸਾਥ ਦੇਣਾ ਚਾਹੁੰਦੇ ਆ ਐਡਮਿਨਿਸਟ੍ਰੇਸ਼ਨ ਦਾ, ਉਹਨਾਂ ਨੂੰ ਨਾਲ ਜੋੜ ਕੇ ਤੇ ਉਹਨਾਂ ਨੂੰ ਇਹ ਕਨਵਿੰਸ ਕਰ ਲੈਣ ਕਿ ਤੁਹਾਡੇ ਕਿਸੇ ਦਾ ਜਾਨ ਮਾਲ ਦੀ ਰਾਖੀ ਜਿਹੜੀ ਹੈ ਸਰਕਾਰ ਔਰ ਅਸੀਂ ਲੋਕ ਕਰਾਂਗੇ, ਤੁਹਾਡਾ ਕਿਤੇ ਨਾਂ ਨਹੀਂ ਐਕਸਪੋਜ਼ ਕਰਾਂਗੇ, ਸਾਨੂੰ ਜਿਹੜੀਆਂ ਇਨਫੋਰਮੇਸ਼ਨਾਂ ਪਾਸ ਔਨ ਕਰੋ ਤਾਂ ਕਿ ਅਸੀਂ ਇਹਨੂੰ ਰੋਕ ਸਕੀਏ। ਤੇ ਮੇਰਾ ਖਿਆਲ ਹੈ ਕਿ ਇਹਨੂੰ ਰੋਕਣਾ ਕੋਈ ਬੜੀ ਵੱਡੀ ਮੁਸ਼ਕਿਲ ਨਹੀਂ ਰਹੇਗੀ।
ਬਿਲਕੁਲ ਸਰ, ਤੁਹਾਡੇ ਵੱਲੋਂ ਵੀ ਕ੍ਰਾਈਮ ਖਿਲਾਫ ਜਿਹੜਾ ਧਰਨਾ ਲਾਇਆ ਗਿਆ ਸੀਗਾ ਪਹਿਲਾਂ, ਥੋੜੇ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਕ੍ਰਾਈਮ ਜਿਹੜਾ ਲਗਾਤਾਰ ਵੱਧ ਰਿਹਾ ਤੇ ਜਿਸ ਦੇ ਵਿੱਚ ਸਨੈਚਿੰਗ ਵਾਰਦਾਤ, ਲੁੱਟਾਂ ਖੋਹਾਂ ਦੇ ਅੰਜਾਮ ਜਿਹੜੇ ਨੇ ਰੋਜ਼ ਆਉਂਦੇ ਨੇ। ਕਿਤੇ ਨਾ ਕਿਤੇ ਦਹਿਸ਼ਤ ਹੀ ਹੈ ਨਹੀਂ ਉਹ ਨੌਜਵਾਨਾਂ ਦੇ ਵਿੱਚ ਜਿਹੜੇ ਸਨੈਚਿੰਗ ਕਰਦੇ ਨੇ, ਉਮਰ ਵੀ ਉਹਨਾਂ ਦੀ ਥੋੜੀ ਹੁੰਦੀ ਹੈ। ਕਾਰਨ ਕੀ ਹੈਗਾ? ਸਰਕਾਰਾਂ ਜਦੋਂ ਆਉਂਦੀਆਂ ਨੇ, ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਵੱਡੇ ਵੱਡੇ, ਤੇ ਉਸ ਤੋਂ ਬਾਅਦ ਫਿਰ ਵੀ ਜਿਹੜੇ ਹਾਲਾਤ ਇਦਾਂ ਦੇ ਹੀ ਰਹਿੰਦੇ ਨੇ।
ਜੇ ਕ੍ਰਾਈਮ ਦੀ ਗੱਲ ਕਰੀਏ ਤੇ ਮੇਰੀ ਆਪਣੀ ਕਾਰ ਤੇ ਗੋਲੀ ਚੱਲੀ ਔਰ ਲੱਕਲੀ ਮੈਂ ਜਾਂ ਮੇਰੇ ਪਰਿਵਾਰ ਦਾ ਕੋਈ ਮੈਂਬਰ ਗੱਡੀ 'ਚ ਨਹੀਂ ਸੀਗਾ ਔਰ ਜਿਹੜੀ ਉਹ ਗਨ ਸੀਗੀ, I think ਉਹ ਰਿਸਟ੍ਰਿਕਟਿਡ ਬੋਰ ਹੈ, ਜਿਹੜਾ ਕਿ ਆਮ ਲੋਕਾਂ ਕੋਲ ਹੁੰਦਾ ਨਹੀਂਗਾ। ਤੇ ਅੱਜ ਸ਼ਾਇਦ ਉਹ ਦਿਨ ਸੀਗਾ, ਮੇਰਾ ਖਿਆਲ ਦੁਸ਼ਹਿਰੇ ਵਾਲਾ ਦਿਨ ਸੀਗਾ। ਤੇ ਅੱਜ ਤੁਸੀਂ ਲਗਾ ਲਓ, ਅਕਤੂਬਰ 'ਚ ਦੁਸ਼ਹਿਰਾ ਹੁੰਦਾ, ਫਰਵਰੀ ਆ ਗਈ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, 6 ਮਹੀਨਿਆਂ 'ਚ ਉਹ ਮੇਰੇ ਵਾਲਾ ਬੰਦੇ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੱਥੋਂ ਗੋਲੀ ਚੱਲੀ ਹੈ। So this is the big failure, ਅਗਰ ਆਪਾਂ ਇਹ ਕਹਿ ਦਈਏ। But I wish and I want ਕਿ ਮੈਂ ਇਸ ਗੱਲ ਤੇ ਇਹ ਨਹੀਂ ਕਹਿਣਾ ਚਾਹੁੰਦਾ ਕਿ ਮੈਂ ਇਹਨੂੰ ਪੋਲੀਟੀਸਾਈਜ਼ ਕਰਾਂ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ, ਸਰਕਾਰ ਦੀ ਜਿਹੜੀ ਪਹਿਲੀ ਜ਼ਿੰਮੇਵਾਰੀ ਹੈ, ਉਹ ਇਹ ਹੈ ਕਿ ਤੁਹਾਡੇ ਜਿਹੜੇ ਪ੍ਰਦੇਸ਼ ਦੇ ਲੋਕ ਹੈ, ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ, ਉਹਨਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਸਿਕਿਉਰ ਕਰਨਾ, ਨਸ਼ੇ ਤੇ ਰੋਕਥਾਮ ਲਾਣਾ, ਉਸ ਪ੍ਰਦੇਸ਼ ਦੀਆਂ ਸਾਡੀਆਂ ਪਰਿਵਾਰ ਦੀਆਂ ਮਹਿਲਾਵਾਂ ਦੀ ਸਿਕਿਉਰਿਟੀ ਕਰਨਾ, this is basic ਸਾਡੀ ਜਿਹੜੀ ਹੈ ਜ਼ਿੰਮੇਵਾਰੀ ਹੈ। ਔਰ ਇਹਦੇ ਵਾਸਤੇ ਕੋਈ ਪੰਪ ਐਂਡ ਸ਼ੋਅ ਕਰਨ ਦੀ ਲੋੜ ਨਹੀਂ ਹੈ, ਕੋਈ ਐਡ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਪੁਰਾਣੇ ਟਾਈਮ 'ਚ ਜਦੋਂ ਰਾਜੇ ਮਹਾਰਾਜੇ ਹੁੰਦੇ ਸੀਗੇ, ਅਗਰ ਤੁਹਾਨੂੰ ਯਾਦ ਹੈ, ਅਸੀਂ ਉਹ ਸਟੋਰੀਆਂ ਸੁਣਦੇ ਹਾਂ ਜਾਂ ਕੋਈ ਹੁਣ ਟੀਵੀ 'ਚ ਸੀਰੀਅਲ ਵਗੈਰਾ ਆਉਂਦੇ ਆ, ਤੇ ਉਹ ਰਾਜੇ ਮਹਾਰਾਜੇ ਰਾਤ ਨੂੰ ਭੇਸ ਬਦਲ ਕੇ ਚੈੱਕ ਕਰਦੇ ਸੀ ਕਿ ਸਾਡੇ ਰਾਜ ਦੇ ਵਿੱਚ ਕੋਈ ਦੁਖੀ ਤਾਂ ਨਹੀਂ ਹੈ ਤੇ ਕੋਈ ਕਿਸੇ ਨੂੰ ਮੁਸ਼ਕਿਲ ਤਾਂ ਨਹੀਂ ਹੈ ਜਾਂ ਕਿਤੇ ਕੋਈ ਬੰਦਾ ਗਲਤ ਕੰਮ ਤਾਂ ਨਹੀਂ ਕਰ ਰਿਹਾ। ਸੋ ਅੱਜ ਸਮਾਂ ਕੀ ਆ ਗਿਆ ਕਿ ਜਿਹੜੇ ਮਾੜੇ ਅਨਸਰ ਹੈ, ਉਹ ਸਰਕਾਰ ਦੇ ਸਪੋਰਟਰ ਬਣ ਜਾਂਦੇ ਆ। ਜਦੋਂ ਸਰਕਾਰ ਦੇ ਸਪੋਰਟਰ ਬਣਦੇ ਆ ਤੇ ਜਿਹੜੇ ਉਹ ਸਰਕਾਰ ਦੇ ਹੁਕਮਰਾਨ ਹੁੰਦੇ ਆ, ਜਿਹੜੇ ਜਿੱਤੇ ਹੁੰਦੇ ਆ ਇਲੈਕਸ਼ਨ, ਤੇ ਉਹਨਾਂ ਨੂੰ ਲੱਗਦਾ ਕਿ ਇਹਨਾਂ ਲੋਕਾਂ ਨੇ ਸਾਨੂੰ ਜਿਤਾਇਆ, ਤੇ ਉਹ ਅਨਡਿਊ ਐਡਵਾਂਟੇਜ ਉਹਨਾਂ ਨੂੰ ਦਿੰਦੇ ਆ।
ਤੇ ਬਿਲਕੁਲ ਸਰ, ਲੋਕਾਂ ਨੂੰ ਕੀ ਮੈਸੇਜ ਹੈ Ludhiana ਸ਼ਹਿਰ ਵਾਸੀਆਂ ਨੂੰ ਕਿ ਪੁਲਿਸ ਲਗਾਤਾਰ ਆਪਣੀ ਕੰਮ ਜਿਹੜੀ ਹੈ ਕਰ ਰਹੀ ਹੈ, ਪੁਲਿਸ ਨੇ ਯੁੱਧ ਜਿਹੜਾ ਛੇੜ ਦਿੱਤਾ ਹੋਇਆ ਨਸ਼ੇ ਦੇ ਖਿਲਾਫ, ਤੇ ਲੋਕਾਂ ਨੂੰ ਕੀ ਮੈਸੇਜ, ਲੋਕ ਕਿੱਦਾਂ ਜਾਗਰੂਕ ਹੋਣ?
ਦੇਖੋ, ਲੋਕਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। In a one word, what I want to convey the people of Ludhiana ਕਿ ਲੋਕਾਂ ਨੂੰ ਇਸ ਮੁਹਿੰਮ ਦੇ ਵਿੱਚ ਪੁਲਿਸ ਨੂੰ ਸਪੋਰਟ ਕਰਨਾ ਚਾਹੀਦਾ ਹੈ, ਕਿਉਂਕਿ it's a noble cause, it's a good cause, ਔਰ ਇਹਦੇ ਨਾਲ ਅਸੀਂ ਆਪਣੇ ਪੰਜਾਬ ਦੀ ਜਵਾਨੀ ਬਚਾ ਸਕਦੇ ਹਾਂ ਤੇ ਬਿਨਾਂ ਡਰ ਤੋਂ। ਔਰ ਜੇ ਐਡਮਿਨਿਸਟ੍ਰੇਸ਼ਨ ਨੂੰ ਲੱਗਦਾ ਹੈ ਕਿ ਲੋਕ ਸਪੋਰਟ ਨਹੀਂ ਕਰ ਰਹੇ, ਤੇ ਉਹਨਾਂ ਨੂੰ ਜਿਹੜੇ ਉੱਥੋਂ ਦੇ ਲਾਈਕ ਪੰਚ, ਸਰਪੰਚ, ਕੌਂਸਲਰਸ, ਪ੍ਰਧਾਨ, ਇਹਨਾਂ ਨੂੰ ਕੌਨਫੀਡੈਂਸ ਲੈ ਕੇ ਤੇ ਇਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਉਹਨਾਂ ਨੂੰ ਇਨਫੋਰਮੇਸ਼ਨ ਪਾਸ ਔਨ ਕਰਨ ਤੇ ਉਹਨਾਂ ਦਾ ਜਿਹੜਾ ਨਾਮ ਹੈ ਜਾਂ ਉਹਨਾਂ ਦਾ ਕੋਈ ਵੀ ਪਹਿਚਾਣ ਹੈ, ਉਹ ਗੁਪਤ ਰੱਖੀ ਜਾਏਗੀ। ਸੋ ਅਗਰ ਇਹ ਚੀਜ਼ਾਂ ਹੋ ਜਾਣਗੀਆਂ, then this is possible ਕਿ ਪੰਜਾਬ 'ਚ ਨਸ਼ਾ ਜਿਹੜਾ ਹੈ ਖਤਮ ਹੋ ਸਕਦਾ ਹੈ। ਬਾਕੀ ਰਹਿ ਗਈ ਗੱਲ ਕਿ ਰਾਜਸਥਾਨ ਤੋਂ ਆ ਰਿਹਾ ਹੈ ਜਾਂ ਹਰਿਆਣੇ ਤੋਂ ਆ ਰਿਹਾ ਹੈ ਜਾਂ ਹਿਮਾਚਲ ਤੋਂ ਆ ਰਿਹਾ ਹੈ, ਪਾਕਿਸਤਾਨ ਤੋਂ ਆ ਰਿਹਾ ਹੈ, this is the responsibility of ਜਿਹੜੀ ਹੈ ਬਾਰਡਰ ਸਿਕਿਉਰਿਟੀ ਫੋਰਸਿਸ ਨੇ ਜਾਂ ਜਿਹੜੇ ਸਾਡੇ ਬਾਹਰ ਜ਼ਿੰਮੇਵਾਰ ਆਫੀਸਰ ਨੇ, ਉਹਨਾਂ ਦੀ ਜ਼ਿੰਮੇਵਾਰੀ। ਦੇਖੋ, ਇੱਕ civilian like you and me, ਜਿਹੜਾ ਜਦੋਂ ਵੋਟ ਪਾਉਣ ਜਾਂਦਾ ਹੈ, ਉਹਦੀਆਂ ਉਮੀਦਾਂ ਆਸਾਂ ਹੁੰਦੀਆਂ ਉਸ ਬੰਦੇ ਤੇ, ਉਸ ਸਰਕਾਰ ਤੇ ਕਿ ਸਾਡੀ ਹਰ ਤਰ੍ਹਾਂ ਦੀ ਸਿਕਿਉਰਿਟੀ ਲੋਕ ਕਰਨਗੇ। So this is the Fundamental right of the people ਜਿਹੜੇ ਵੋਟ ਕਰਦੇ ਆ। ਦੂਸਰਾ, this is the moral responsibility of the government and elected people, ਜਿਨ੍ਹਾਂ ਲੋਕਾਂ ਨੇ ਚੁਣਿਆ ਹੁੰਦਾ, ਕਿ ਉਹ ਚੀਜ਼ ਤੇ ਰੋਕਥਾਮ ਕਰਨ। ਔਰ ਇਹਨੂੰ ਮਤਲਬ ਜਿਵੇਂ ਆਪਾਂ ਇਹ ਡਰਾਈਵ ਚਲਾਈ ਹੈ, ਮੇਰੇ ਖਿਆਲ ਹੈ ਇਹ ਰੂਟੀਨ ਵਰਕ ਹੀ ਹੋਣਾ ਚਾਹੀਦਾ ਸਾਡਾ। It's not ਇਹਨੂੰ ਐਂ ਦਿਖਾਇਆ ਜਾਵੇ ਵੀ ਲੈ ਵੀ ਬੜਾ ਵੱਡਾ ਕੰਮ ਕਰਤਾ, ਬੜੀ ਜੰਗ ਛੇੜਤੀ। ਵਾਏ ਜੰਗ ਛੇੜਨ ਦੀ ਲੋੜ ਕਿਉਂ ਪਵੇ? ਇੰਨੇ ਡੇ ਟੂ ਡੇ ਅਗਰ ਤੁਸੀਂ ਕਰਦੇ ਰਹੋ, ਸਪੋਜ਼ ਕਰੋ ਕਿਸੇ ਬੰਦੇ ਨੂੰ ਛੋਟੀ ਜਿਹੀ ਬਿਮਾਰੀ ਹੈ, ਅਗਰ ਉਹ ਡਾਕਟਰ ਕੋਲ ਜਾਂਦਾ ਹੈ ਤੇ ਉਹਦਾ ਪਹਿਲੀ ਸਟੇਜ ਤੇ ਟ੍ਰੀਟਮੈਂਟ ਹੋ ਜਾਂਦਾ ਹੈ, ਤੇ ਜਦੋਂ ਡਾਕਟਰ ਕੋਲ ਨਹੀਂ ਜਾਂਦਾ, ਸਲੋ ਸਲੋ ਬਿਮਾਰੀ ਵੱਧਦੀ ਜਾਂਦੀ ਹੈ। ਮੰਨ ਲਓ ਸ਼ੂਗਰ ਹੀ ਹੈ ਤੇ ਕਿਤੇ ਪੈਰ ਕੱਟਣਾ ਪੈ ਜਾਂਦਾ, ਕਿਤੇ ਲੱਤ ਕੱਟਣੀ ਪੈ ਜਾਂਦੀ ਹੈ, ਤੇ ਕਿਤੇ ਕਿਸੇ ਨੂੰ ਮੰਨ ਲਓ ਕੈਂਸਰ ਹੋ ਗਿਆ, ਉਹਦੀ ਜ਼ਿੰਦਗੀ ਚਲੀ ਜਾਂਦੀ ਹੈ। ਨਾਓ ਅਸੀਂ ਉਹ ਕੈਂਸਰ ਵਾਲੀ ਸਟੇਜ ਤੇ ਪਹੁੰਚ ਚੁੱਕੇ ਹਾਂ। ਸੋ ਪਹਿਲੀ ਸਟੇਜ ਤੇ ਇਹਨੂੰ ਰੋਕਣਾ ਚਾਹੀਦਾ। ਮੈਂ ਨਹੀਂ ਕਹਿੰਦਾ ਕਿ, ਕਿਉਂਕਿ ਜਦੇ ਸਰਕਾਰ ਦੇ ਬੰਦੇ ਨਾਲ ਤੁਸੀਂ ਗੱਲ ਕਰੋ, ਉਹ ਕਹਿਣਗੇ ਸਾਨੂੰ ਤਾਂ 3 ਸਾਲ ਹੋਏ, ਪਹਿਲਾਂ ਤਾਂ ਕਾਂਗਰਸ ਸੀ, ਬੀਜੇਪੀ, ਅਕਾਲੀ ਦਲ ਸੀ। ਮੈਂ ਇਹ ਕਹਿਣਾ ਕਿ ਕਿਤੇ ਨਾ ਕਿਤੇ ਇਹਦੀ ਜ਼ਿੰਮੇਵਾਰੀ ਸਾਰਿਆਂ ਨੂੰ ਲੈਣੀ ਚਾਹੀਦੀ ਹੈ। ਐਜ਼ ਏ ਆਪੋਜੀਸ਼ਨ, ਮਤਲਬ ਮੈਂ ਹੁਣ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਹਾਂ, ਅਸੀਂ ਆਪੋਜੀਸ਼ਨ 'ਚ ਹਾਂ, ਬਟ ਮੈਂ ਇਹ ਨਹੀਂ ਕਹਿੰਦਾ ਕਿ ਡਰਾਈਵ ਮਾੜੀ ਹੈ, ਇਹ ਗਲਤ ਹੋ ਰਿਹਾ। It's a good noble cause, ਚੰਗਾ ਕੰਮ ਹੈ, ਹੋਣਾ ਚਾਹੀਦਾ ਹੈ। ਅਸੀਂ ਵੀ ਇਹਦੇ ਨਾਲ ਆ, ਔਰ ਲੋਕਾਂ ਨੂੰ ਇਹਨੂੰ ਸਪੋਰਟ ਕਰਨਾ ਚਾਹੀਦਾ। ਔਰ ਇਹ ਜ਼ਿੰਮੇਵਾਰੀ ਸਾਰੀ ਸਰਕਾਰਾਂ ਦੀ ਹੈ। ਅਗਰ 27 ਚ ਅਸੀਂ ਆ ਗਏ, ਲੋਕ ਲੈ ਆਏ, ਤੇ ਸਾਡਾ ਪਹਿਲਾ ਏਜੰਡਾ ਵੀ ਇਹੀ ਹੋਏਗਾ, ਸਾਰੇ ਕੰਮ ਛੱਡ ਕੇ ਅਸੀਂ ਇਹਨੂੰ ਰੋਕਾਂਗੇ।
ਬਿਲਕੁਲ, ਕੀ ਲੱਗਦਾ ਵੀ ਜਿਹੜੀ ਗੱਲ ਕਹੀ ਗਈ ਸੀਗੀ ਹੈਲਥ, ਐਜੂਕੇਸ਼ਨ, ਰੋਜ਼ਗਾਰ ਤੇ ਨਸ਼ਾ ਮੁਕਤ ਪੰਜਾਬ ਦੀ ਜਿਹੜੀ ਗੱਲਾਂ ਸੀਗੀਆਂ, ਲੱਗਦਾ 27 ਦੇ ਵਿੱਚ ਆਉਣ ਦੇ ਵਿੱਚ ਕੀ ਲੱਗਦਾ ਕਿਹੜੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਆਊਗੀ ਤੇ ਪੰਜਾਬ ਦੇ ਲੋਕ ਕਿਹੜੀ ਸਰਕਾਰ ਨੂੰ ਜਿਹੜਾ ਚੁਣਨਗੇ?
ਦੇਖੋ, ਦਿੱਲੀ ਦਾ ਰਿਜ਼ਲਟ ਬੜੀ ਕਲੈਰਿਟੀ ਹੈ। ਦਿੱਲੀ ਦੇ ਵਿੱਚ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਆਪਣੀਆਂ ਸੀਟਾਂ ਹਾਰ ਗਏ ਔਰ ਬੜਾ ਕੁਝ ਇਹਨਾਂ ਨੇ ਉੱਥੇ ਲੋਕਾਂ ਨੂੰ ਝੂਠ ਸੱਚ ਬੋਲਣ ਦੀ ਕੋਸ਼ਿਸ਼ ਕੀਤੀ। ਜਿਹੜਾ ਪੰਜਾਬ ਹੈ, ਉਹ ਤਾਂ ਬਿਲਕੁਲ ਇਹਦਾ ਅਪਵਾਦ ਹੈ। ਪੰਜਾਬ ਦੇ ਵਿੱਚ ਤੁਸੀਂ ਜਿਹੜਾ ਕਰਜ਼ਾ ਸੀਗਾ, ਉਹ ਕਈ ਗੁਣਾ ਵਧਾਤਾ। ਔਰ ਉਸ ਤੋਂ ਬਾਅਦ ਜਿਹੜਾ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਇਹ ਮੂਵਮੈਂਟ ਚੱਲੀ ਸੀ ਆਮ ਆਦਮੀ party the, that is start from VIP culture. ਅੱਜ ਤੁਸੀਂ ਪੰਜਾਬ ਦਾ ਇੱਕ ਨੁਮਾਇੰਦਾ ਦੱਸ ਦਿਓ ਜਿਹਦੇ ਕੋਲ ਗਨਮੈਨ ਨਹੀਂ ਹੈ, ਜਿਹਦੇ ਕੋਲ ਸਿਕਿਉਰਿਟੀ ਨਹੀਂ ਹੈ ਔਰ ਜਿਹਦੇ ਕੋਲ ਸਰਕਾਰੀ ਘਰ ਨਹੀਂ ਹੈ, ਜਿਹੜਾ ਸਰਕਾਰੀ ਅਲਾਊਂਸ ਮਿਲਦਾ ਐਮਐਲਏ ਨੂੰ ਉਹ ਨਹੀਂ ਲੈ ਰਿਹਾ, ਜਾਂ ਜਿਹੜੀਆਂ ਬਾਕੀ ਫੈਸਿਲਿਟੀਆਂ ਨਹੀਂ ਲੈ ਰਿਹਾ। ਫਿਰ ਆ ਗਏ ਸੀ ਇਹ ਪਰਿਵਾਰਵਾਦ ਦੇ ਉੱਤੇ ਕਿ ਨਹੀਂ ਜੀ, ਕਾਂਗਰਸ ਦਾ ਪਰਿਵਾਰਵਾਦ ਆ, ਅਸੀਂ ਤਾਂ ਆਮ ਜਿਹੜਾ ਵਰਕਰ ਹੈ ਉਹਨੂੰ ਟਿਕਟਾਂ ਦੇਵਾਂਗੇ। ਪਾਰਲੀਮੈਂਟ 'ਚ ਹੋਇਆ, ਕਾਰਪੋਰੇਸ਼ਨ 'ਚ ਇਹ ਚੀਜ਼ ਹੋਈ, ਤੁਹਾਡੇ ਸਾਹਮਣੇ ਸਾਰੇ ਪ੍ਰੂਫ ਹੈ। ਔਰ ਜਿਹੜਾ ਪਾਰਲੀਮੈਂਟ ਦਾ ਰਿਜ਼ਲਟ ਹੈ ਤੇ ਆਊਟ ਆਫ 13 ਅਸੀਂ 7 ਜਿੱਤੇ ਆ। ਔਰ ਜਿਹੜਾ ਕਾਰਪੋਰੇਸ਼ਨ ਦਾ ਰਿਜ਼ਲਟ ਹੈ ਲੁਧਿਆਣੇ ਦਾ, 41 ਇਹ ਲੈ ਗਏ, 31 ਅਸੀਂ ਲੈ ਗਏ। ਔਰ ਅੱਜ ਤੱਕ ਤੁਸੀਂ ਇਤਿਹਾਸ ਦੇਖ ਲਓ, ਜਦੋਂ ਦਾ ਹਾਊਸ ਕਾਰਪੋਰੇਸ਼ਨ 92 ਦੀ ਬਣੀ ਹੈ, ਅੱਜ ਤੱਕ ਕਦੇ ਨਹੀਂ ਹੋਇਆ ਕਿ ਰੂਲਿੰਗ ਪਾਰਟੀ ਦਾ ਐਬਸੋਲੂਟ ਮੈਜੋਰਟੀ ਨਾ ਆਈ ਹੋਵੇ। ਤੇ ਇਹਨਾਂ ਨੂੰ ਸਾਡੇ ਕੌਂਸਲਰਾਂ ਦੇ ਘਰਾਂ 'ਚ ਜਾਣਾ ਪਿਆ ਵੀ ਭਾਈ ਆ ਜਾ, ਆ ਜਾ, ਆ ਜਾ, ਤੈਨੂੰ ਲਾਲਚ ਦਿੱਤਾ, ਕਿਸੇ ਨੂੰ ਕੁਝ ਦਿੱਤਾ।
ਕੋਈ ਗੱਲਾਂ ਕੀਤੀਆਂ। ਤੇ ਇਹ ਤੋਂ ਹੀ ਕਲੈਰਿਟੀ ਹੈ ਕਿ ਇਹਨਾਂ ਦਾ ਤੇ ਸਾਡਾ ਕੋਈ ਲੰਬਾ ਚੌੜਾ ਹੁਣ ਫਰਕ ਨਹੀਂ ਸੀਗਾ। ਅਦਰਵਾਈਜ਼ ਰੂਲਿੰਗ ਪਾਰਟੀ ਆਪਣਾ ਕੋਰ ਹਾਊਸ ਨਾ ਬਣਾ ਸਕੇ। ਇੱਥੋਂ ਕਲੀਅਰ ਕਿ ਲੋਕ ਇਹਨਾਂ ਦੇ ਨਾਲ ਨਹੀਂ ਹੈ। So we are eagerly waiting 2027, and ਕੱਲੇ ਅਸੀਂ ਨਹੀਂ ਵੇਟ ਕਰ ਰਹੇ, ਪੰਜਾਬ ਦੇ ਲੋਕ ਇਹ ਚਾਹ ਰਹੇ ਆ ਵੀ ਰੱਬ ਕਰਕੇ 27 ਜਲਦੀ ਆਵੇ ਜਾਂ ਸਵੇਰੇ ਵੋਟਾਂ ਕਰਾ ਦਿਓ ਤੇ ਇਹਨਾਂ ਨੂੰ ਚਲਦਾ ਕਰੀਏ।
ਬਿਲਕੁਲ, ਸੋ ਸਾਡੇ ਨਾਲ Sanjay Talwar ਜੀ ਮੌਜੂਦ ਸੀਗੇ, Ludhiana ਜ਼ਿਲ੍ਹਾ ਪ੍ਰਧਾਨ, ਸੋ ਐਕਸ ਐਮਐਲਏ Ludhiana ਈਸਟ ਦੇ। ਸੋ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਨਸ਼ੇ ਖਿਲਾਫ ਛਿੜੀ ਮੁਹਿੰਮ ਦੌਰਾਨ ਪੰਜਾਬ ਪੁਲਿਸ ਲਗਾਤਾਰ ਜਿਹੜੀ ਕਾਰਵਾਈ ਕਰੀ ਹੈ। ਸੋ ਪੰਜਾਬ ਪੁਲਿਸ ਲੁਧਿਆਣੇ ਦੇ ਵਿੱਚ ਹੀ ਨਹੀਂ, ਹਰ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਵਿੱਚ ਨਸ਼ੇ ਦੇ ਖਿਲਾਫ ਜਿਹੜੀ ਯੁੱਧ ਛੇੜੀ ਹੋਈ ਹੈ। ਸੋ ਉਸ ਦੌਰਾਨ ਲੋਕਾਂ ਨੂੰ ਅਪੀਲ ਕੀਤਾ ਹੈ ਕਿ ਲੋਕ ਡਰਨ ਨਾ, ਲੋਕ ਪੁਲਿਸ ਦਾ ਸਹਿਯੋਗ ਕਰਨ, ਸੋ ਨਸ਼ੇ ਨੂੰ ਖਤਮ ਕੀਤਾ ਜਾਵੇ, ਸੋ ਨਸ਼ਾ ਮੁਕਤ ਪੰਜਾਬ ਜਿਹੜਾ ਬਣਾਇਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਮੁਹਿੰਮ ਛੇੜੀ ਤਾਂ ਗਈ ਹੈ, ਕਦੋਂ ਤੱਕ ਜਿਹੜਾ ਨਸ਼ਾ ਹੈ ਇਹ ਪੂਰੀ ਤਰੀਕੇ ਜਿਹੜਾ ਖਤਮ ਹੋ ਜਾਂਦਾ ਹੈ ਪੰਜਾਬ ਦੇ ਵਿੱਚ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।